ਭਾਰਤ ਤੇ ਮੈਂ ਰਣਜੀਤ ਅਤੁਲ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਵੀ ਕਿਤੇ ਕਿਸੇ ਧਾਰਮਿਕ ਸਥਾਨ ਤੇ ਮਿੱਤੀ ਸਥਿਤੀ ਜਾਂਦੇ ਹਾਂ, ਤਾਂ ਅਸੀਂ ਉਹਨਾਂ ਦੇ ਇਤਿਹਾਸ ਸੰਬੰਧੀ ਉੱਥੋਂ ਦੇ ਮੁੱਖ ਪ੍ਰਬੰਧਕ, ਮੈਨੇਜਰ ਜਾਂ ਜਿਹੜੇ ਪੁਜਾਰੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਤਿਹਾਸ ਅੱਜ ਇਸੇ ਲੜੀ ਦੇ ਤਹਿਤ ਅਸੀਂ ਅੱਜ ਜ਼ਿਲ੍ਹਾ ਜਲੰਧਰ ਦੇ ਜਿਹੜਾ ਨੂਰਮਹਿਲ ਦੇ ਵਿੱਚ ਆਏ ਹਾਂ, ਜਿੱਥੇ ਡੇਰਾ ਹੈ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਸ੍ਰੀ ਆਸ਼ੂਤੋਸ਼ ਜੀ ਮਹਾਰਾਜ। ਉਹਨਾਂ ਦੇ ਵਿੱਚ ਸੰਬੰਧ ਦੇ ਵਿੱਚ ਜਿਹੜਾ ਇੱਥੇ ਡੇਰੇ ਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ, ਇਤਿਹਾਸ ਦੀ ਗੱਲ ਕਰਾਂਗੇ, ਨਾਲ ਦੀ ਨਾਲ ਇੱਥੇ ਬਹੁਤ ਵਧੀਆ ਇਸ ਗੁਫ਼ਤਗੂ ਤੋਂ ਪਹਿਲਾਂ ਅਸੀਂ ਗੱਲਬਾਤ ਕੀਤੀ ਹੈ ਤੇ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਥੇ ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਸਮਾਜ ਦੇ ਹਰ ਵਰਗ ਨੂੰ ਜਿਹੜੇ ਜ਼ਰੂਰਤ ਹੈ, ਮੁੱਢਲੀਆਂ ਲੋੜਾਂ, ਉਹ ਵੀ ਇੱਥੇ ਮਹਾਰਾਜ ਜੀ ਵੱਲੋਂ ਚਲਾਏ ਜਾ ਰਹੇ ਤੇ ਜ਼ਮੀਨ ਦਾ ਵੀ ਚੱਲ ਰਿਹਾ। ਸੋ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਸਵਾਮੀ ਜੀ ਦੇ ਨਾਲ ਗੱਲ ਕਰਾਂਗੇ। ਸੋ ਸਵਾਮੀ ਜੀ, ਤੁਹਾਡਾ ਸਵਾਗਤ ਹੈ ਪੰਜਾਬ।
ਬਹੁਤ ਬਹੁਤ
ਸਵਾਮੀ ਜੀ, ਸਭ ਤੋਂ ਪਹਿਲਾਂ ਤਾਂ ਇਸ ਸਥਾਨ ਬਾਰੇ ਜਿਹੜਾ ਜ਼ਰੂਰ ਸਾਡੇ ਦਰਸ਼ਕਾਂ ਨੂੰ।
ਜੀ। ਸੰਸਥਾਨ ਦਾ ਨਾਮ ਹੈਗਾ ਜੀ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ। ਇੱਕ ਐਸਾ ਸੰਸਥਾਨ ਜਿਹੜਾ ਇੱਕ ਇਨਸਾਨ ਦੇ ਅੰਦਰ, ਇੱਕ ਮਾਨਵ ਦੇ ਅੰਦਰ ਜੋ ਪਰਮ ਪ੍ਰਕਾਸ਼ ਹੈ, ਉਸ ਨੂੰ ਪ੍ਰਗਟ ਕੀਤਾ ਜਾਂਦਾ ਬ੍ਰਹਮ ਗਿਆਨ ਦੇ ਦੁਆਰਾ, ਇੱਕ ਤਕਨੀਕ ਦੇ ਦੁਆਰਾ। ਉਹ ਤਕਨੀਕ ਐਸੀ ਹੈ ਜੋ ਸਾਡੇ ਵੇਦਾਂ, ਸ਼ਾਸਤਰਾਂ, ਸਾਰੇ ਧਾਰਮਿਕ ਗ੍ਰੰਥਾਂ ਦਾ ਸਾਰ ਹੈ। ਸਾਰੇ ਹੀ ਮਹਾਂਪੁਰਸ਼ਾਂ ਨੇ ਇਸ ਤਕਨੀਕ ਦੇ ਬਾਰੇ ਜ਼ਿਕਰ ਕੀਤਾ ਹੈ ਕਿ ਜਦੋਂ ਇੱਕ ਇਨਸਾਨ ਬਾਹਰੀ ਤੌਰ 'ਤੇ ਆਪਣੇ ਆਪ ਨੂੰ ਧਿਆਨ ਹਟਾ ਕੇ ਆਂਤਰਿਕ ਤੌਰ 'ਤੇ ਆਪਣਾ ਧਿਆਨ ਡਾਈਵਰਟ ਕਰ ਲੈਂਦਾ ਹੈ, ਇੰਟਰੋਵਰਟ ਹੋ ਜਾਂਦਾ ਹੈ, ਤਾਂ ਉਸ ਨੂੰ ਪਰਮ ਪ੍ਰਕਾਸ਼ ਦੀ, ਪਰਮਾਤਮਾ ਦਾ ਪ੍ਰਕਾਸ਼ ਸਰੂਪ ਦੀ ਅਨੁਭੂਤੀ ਹੁੰਦੀ ਹੈ, ਦਰਸ਼ਨ ਹੁੰਦਾ ਹੈ। ਇਹ ਬ੍ਰਹਮ ਗਿਆਨ ਹੈ। ਸੋ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਇੱਕ ਐਸੀ ਸੰਸਥਾਨ ਜਿਹੜਾ ਉਸ ਪਰਮ ਪ੍ਰਕਾਸ਼ ਨੂੰ, ਦਿਵਿਆ ਜਯੋਤੀ ਨੂੰ ਜਾਗਰਿਤ ਕਰਦਾ ਹੈ। ਔਰ ਸਾਡੇ ਜੋ ਸੰਸਥਾਪਕ ਔਰ ਸੰਚਾਲਕ, ਹੈੱਡ ਐਂਡ ਫਾਊਂਡਰ ਦਿਵਿਆ ਗੁਰੂ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਹਨ, ਜਿਨ੍ਹਾਂ ਨੇ ਪੰਜਾਬ ਦੀ ਇਸ ਪਾਵਨ ਧਰਤੀ ਦੇ ਉੱਤੇ ਉਸ ਸਮੇਂ ਜਦੋਂ ਆਤੰਕਵਾਦ ਆਪਣੇ ਪੂਰੇ ਚਰਮ ਸੀਮਾ 'ਤੇ ਸੀ, ਆਪਣੇ ਜ਼ੋਰਾਂ 'ਤੇ ਸੀ, ਉਸ ਸਮੇਂ ਆ ਕੇ ਆਪਣੇ ਪਾਵਨ ਪੁਨੀਤ ਕਦਮ ਰੱਖੇ ਔਰ ਇੱਥੋਂ ਇੱਕ ਵਿਅਕਤੀ ਤੋਂ, ਦੋ ਵਿਅਕਤੀਆਂ ਤੋਂ ਚਲਦੇ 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 ਅੱਜ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਲਗਭਗ 6 ਕਰੋੜ ਤੋਂ ਜ਼ਿਆਦਾ ਸਾਡੇ ਸੰਸਥਾਨ ਦੇ ਅਨੁਯਾਈ ਹਨ, ਫੋਲੋਅਰਸ ਹਨ, ਉਹ ਜੁੜੇ ਹੋਏ ਹਨ। ਨਾ ਕੇਵਲ ਹਿੰਦੂ ਬਲਕਿ ਸਿੱਖ, ਮੁਸਲਮਾਨ, ਈਸਾਈ, ਬੌਧੀ, ਜੈਨੀ, ਹਰ ਇੱਕ ਧਰਮ, ਹਰ ਇੱਕ ਵਰਗ, ਹਰ ਇੱਕ ਸੰਪਰਦਾਇ ਦੇ ਲੋਕ ਇਸ ਸੰਸਥਾਨ ਦੇ ਨਾਲ ਜੁੜੇ ਹੋਏ ਹਨ ਅਤੇ ਆਤਮ ਜਾਗਰਣ ਨੂੰ ਪ੍ਰਾਪਤ ਕਰ ਰਹੇ ਹਨ। ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਜਿੱਥੇ ਅਸੀਂ ਅੱਜ ਬੈਠ ਕੇ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ, ਇਸ ਸੰਸਥਾਨ ਦਾ ਖੇਤਰੀ ਕਾਰਿਆਲਿਆ ਹੈ। ਇੱਥੋਂ ਅਸੀਂ ਪੰਜਾਬ, ਹਰਿਆਣਾ, ਹਿਮਾਚਲ ਔਰ J&K, Rajasthan ਦਾ ਕੁਝ ਪਾਰਟ ਉਹ ਅਸੀਂ ਕਵਰ ਕਰਦੇ ਹਾਂ। ਉਸ ਤੋਂ ਦਾ ਪ੍ਰਚਾਰ ਪ੍ਰਸਾਰ, ਅਧਿਆਤਮਿਕ, ਸਮਾਜਿਕ ਅਤੇ ਕਲਚਰਲ ਜੋ ਐਕਟੀਵਿਟੀਜ਼ ਹਨ, ਉਸ ਨੂੰ ਅਸੀਂ ਇੱਥੋਂ ਉਹਦਾ ਪ੍ਰਬੰਧ ਕਰਦੇ ਹਾਂ। ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਦਾ ਜੋ ਗਲੋਬਲ ਹੈੱਡ ਆਫਿਸ ਹੈ, ਉਹ ਦਿੱਲੀ ਵਿਖੇ ਹੈ ਔਰ ਇਹ ਸੰਸਥਾਨ ਸੋਸ਼ਲ ਕੌਜ਼ ਦੇ ਲਈ, ਨੋਬਲ ਕੌਜ਼ ਦੇ ਲਈ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਔਰ ਬਹੁਤ ਮੁੱਖ ਭੂਮਿਕਾ ਨਿਭਾ ਰਹੀ ਹੈ। ਨਾ ਕੇਵਲ ਅਧਿਆਤਮ, ਕਿਉਂਕਿ ਬੇਸ ਸਾਡਾ ਅਧਿਆਤਮ ਹੈ, ਨਾ ਕੇਵਲ ਅਧਿਆਤਮ ਬਲਕਿ ਸਮਾਜਿਕ ਅਤੇ ਸੰਸਕ੍ਰਿਤਿਕ ਕਾਰਜਕ੍ਰਮ ਜਿਹੜੇ ਹੈਗੇ, ਕਲਚਰਲ ਕਾਰਜਕ੍ਰਮ, ਉਹ ਦੇਸ਼ ਦੇ ਹਰ ਇੱਕ ਕੋਨੇ ਦੇ ਵਿੱਚ ਹਰ ਇੱਕ ਆਸਪੈਕਟ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਵਰਗ ਦੇ ਨਾਲ, ਹਰ ਇੱਕ ਸੰਪਰਦਾਇ ਦੇ ਨਾਲ, ਹਰ ਇੱਕ ਧਰਮ ਦੇ ਨਾਲ। ਧਰਮ ਤਾਂ ਖੈਰ ਇੱਕ ਉਹਦੀ ਪਰਿਭਾਸ਼ਾ ਬਹੁਤ ਵਿਸ਼ਾਲ ਹੈ, ਉਸ ਨੂੰ ਅਸੀਂ ਕਈ ਵਾਰੀ ਸ਼ਬਦਾਂ ਦੇ ਵਿੱਚ ਕੇਂਦਰਿਤ ਕਰ ਦਿੰਦੇ ਹਾਂ। ਹਰ ਇੱਕ ਸੰਪਰਦਾਇ ਮੈਂ ਕਹਿਣਾ ਜ਼ਿਆਦਾ ਉਚਿਤ ਸਮਝਾਂਗਾ, ਉਹਦੇ ਨਾਲ ਜੋ ਲੋਕ ਜੁੜੇ ਹਨ ਉਹਨਾਂ ਦੇ ਨਾਲ ਸੰਬੰਧਿਤ ਹੈ। ਔਰ ਸੰਸਥਾਨ ਦੀ ਜੋ ਰਜਿਸਟ੍ਰੇਸ਼ਨ ਹੈ, ਸੁਸਾਇਟੀ ਐਕਟ ਦੇ ਅੰਡਰ 1991, 1991 ਦੇ ਵਿੱਚ ਇਹ ਰਜਿਸਟ੍ਰੇਸ਼ਨ ਇਸ ਦੀ ਹੋਈ ਹੈ। ਜੀ।
ਦੋਸਤੋ, ਸਵਾਮੀ ਜੀ ਨੇ ਬੜੀ ਵਧੀਆ ਤਰੀਕੇ ਨਾਲ ਦੱਸਿਆ। ਇਹ ਜਿਹੜਾ ਹੈ ਸੰਸਥਾਨ ਦੇ ਵਿੱਚ ਅੰਤਰ ਜਾਗਰਣ ਦੀ ਤੁਸੀਂ ਗੱਲ ਕੀਤੀ ਹੈ।
ਜੀ।
ਅੱਜ ਦੇ ਸਮੇਂ 'ਚ ਜਿਹੜੇ ਬਹੁਤ ਸਾਰੇ ਲੋਕ ਆ, ਵੱਖ-ਵੱਖ ਬਿਮਾਰੀਆਂ ਤੋਂ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਕਈ ਬਿਮਾਰੀਆਂ ਤੋਂ ਪੀੜਤ ਹੈ ਔਰ ਉਹਦੇ ਲਈ ਇਸ ਸੰਸਥਾਨ ਦਾ ਬਹੁਤ ਅਹਿਮ ਯੋਗਦਾਨ ਹੈ, ਕਿਉਂਕਿ ਅੰਤਰ ਜਾਗਰਣ ਇੱਕ ਛੋਟਾ ਜਿਹਾ ਸ਼ਬਦ ਆ ਪਰ ਇਹਦੀ ਮਹੱਤਤਾ ਬਹੁਤ ਆ। ਅਸੀਂ ਉਹਦੇ ਸੰਬੰਧ ਵਿੱਚ ਗੱਲ ਕਰਾਂਗੇ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕ ਆ, ਵੱਖ-ਵੱਖ ਚਾਹੇ ਬਿਮਾਰੀਆਂ ਲਈ ਹੈ, ਚਾਹੇ ਘਰੇਲੂ ਕਲੇਸ਼ ਹੈ, ਹੋਰ ਵੀ ਆ, ਤੇ ਉਹਨਾਂ ਦਾ ਸੌਰਟ ਆਊਟ, ਉਹਨਾਂ ਦਾ ਸਮਾਧਾਨ ਲਈ ਇਸ ਦਰਬਾਰ ਦੇ ਵਿੱਚ, ਇਸ ਜੋ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਦੇ ਵਿੱਚ ਆ ਕੇ ਬਹੁਤ ਉਹਨੂੰ ਰਿਲੈਕਸ ਹੁੰਦੀ ਹੈ, ਸਮਾਧਾਨ ਹੁੰਦਾ ਹੈ। ਸਵਾਮੀ ਜੀ, ਇਹਦੇ ਬਾਰੇ ਜ਼ਰੂਰ ਦੱਸੋ।
ਦੇਖੋ, ਸਾਡੇ ਜੋ ਗੁਰੂ ਮਹਾਰਾਜ ਜੀ ਹੈ, ਸਾਡੇ ਦਿਵਯ ਗੁਰੂ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ, ਉਹਨਾਂ ਦਾ ਕਥਨ ਹੈ, ਉਹਨਾਂ ਦਾ ਇਹ ਉਦਬੋਧਨ ਹੈ। ਉਹ ਆਪਣੇ ਸਤਸੰਗਾਂ ਦੇ ਵਿੱਚ, ਦਿਵਯ ਪ੍ਰਵਚਨਾਂ ਦੇ ਵਿੱਚ ਅਕਸਰ ਇਹ ਕਹਿੰਦੇ ਹਨ ਕਿ ਇੱਕ ਇਨਸਾਨ ਹੈ, ਉਹਦੀਆਂ ਲਗਭਗ 80% ਜੋ ਸਮੱਸਿਆਵਾਂ ਹਨ ਉਹ ਮਾਨਸਿਕ ਹਨ, 20% ਸਰੀਰਕ ਹਨ। ਅਸੀਂ ਜੋ ਵੀ ਕੰਮ ਕਰਦੇ ਹਾਂ, ਉਹਦੇ ਪਿੱਛੇ ਸਾਡਾ ਇੱਕ ਭਾਵ ਜੁੜਦਾ ਹੈ, ਸਾਡੀ ਇੱਕ ਸੋਚ ਜੁੜ ਜਾਂਦੀ ਹੈ, ਜਿਸ ਕਰਕੇ ਉਹਦਾ ਫਲ ਅੱਛਾ ਮਿਲੇ, ਪੋਜ਼ੀਟਿਵ ਮਿਲੇ, ਇਹ ਸੰਭਵ ਨਹੀਂ ਹੋ ਪਾਉਂਦਾ। ਕੁਝ ਸਰਕਮਸਟੈਂਸਸ ਐਸੇ ਹੋ ਜਾਂਦੇ ਹਨ ਜਦੋਂ ਥੋੜ੍ਹਾ ਜਿਹਾ ਸਾਡੇ ਅਨੁਸਾਰ ਉਹਦਾ ਰਿਜ਼ਲਟ ਨਹੀਂ ਮਿਲਦਾ ਤਾਂ ਅਸੀਂ ਥੋੜ੍ਹੇ ਵਿਅਥਿਤ ਹੋ ਜਾਂਦੇ ਹਾਂ, ਅਸੀਂ ਚਿੰਤਿਤ ਹੋ ਜਾਂਦੇ ਹਾਂ ਕਿ ਮੈਂ ਇਹ ਕੰਮ ਇੰਨੀ ਸ਼ਿੱਦਤ ਨਾਲ ਕੀਤਾ ਸੀ ਪਰ ਉਹਦਾ ਰਿਜ਼ਲਟ ਅੱਛਾ ਨਹੀਂ ਆਇਆ। ਇਸ ਕਰਕੇ ਵਿਅਕਤੀ ਮਾਨਸਿਕ ਤੌਰ 'ਤੇ ਬਿਮਾਰ ਪੈ ਜਾਂਦਾ ਹੈ। ਜੋ ਤੁਸੀਂ ਆਤਮ ਜਾਗਰਣ ਦੀ ਗੱਲ ਕੀਤੀ, ਸਾਡੇ ਗੁਰੂ ਮਹਾਰਾਜ ਜੀ ਨੇ ਇਹ ਆਈਡੀਓਲੋਜੀ ਦਿੱਤੀ। ਮੈਂ ਇਹ ਨਹੀਂ ਕਹਾਂਗਾ ਕਿ ਸੰਸਥਾਨ ਦੀ ਆਈਡੀਓਲੋਜੀ, ਇਹ ਸਾਡੇ ਸਾਰੇ ਹੀ ਸੰਤਾਂ ਮਹਾਂਪੁਰਸ਼ਾਂ ਦਾ ਔਰ ਧਾਰਮਿਕ ਗ੍ਰੰਥਾਂ ਦਾ ਸਾਰ ਹੈ ਕਿ ਜਦੋਂ ਇਨਸਾਨ ਪਰੇਸ਼ਾਨ ਹੁੰਦਾ ਹੈ, ਜਦੋਂ ਇਨਸਾਨ ਵਿਅਥਿਤ ਹੁੰਦਾ ਹੈ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹ ਕਹਿ ਲਓ ਕਿ ਦੁਨੀਆ ਦੀ ਇਸ ਆਪਾ ਧਾਪੀ ਤੋਂ, ਇਸ ਜੋ ਰੈਟ ਰੇਸ ਹੈ, ਇਹਦੇ ਵਿੱਚੋਂ ਤੰਗ ਆਉਂਦਾ ਹੈ, ਤਾਂ ਉਦੋਂ ਇੱਕ ਐਸੇ ਸਹਾਰੇ ਦੀ ਖੋਜ ਕਰਨਾ ਚਾਹੁੰਦਾ ਹੈ ਕਿ ਮੈਨੂੰ ਕੋਈ ਸਹਾਰਾ ਮਿਲ ਜਾਵੇ, ਜਿੱਥੋਂ ਪ੍ਰੇਮ ਪਿਆਰ ਮੈਥੋਂ ਉਹ ਮਿਲ ਜਾਵੇ ਔਰ ਮੈਨੂੰ ਕੋਈ ਸੰਬਲ ਦੇ ਸਕੇ। ਤਾਂ ਉਹ ਸਭ ਤੋਂ ਵੱਡਾ ਜੋ ਉਸ ਦੇ ਲਈ ਸਹਾਰਾ ਬਣਦਾ ਹੈ, ਉਹ ਪਰਮਾਤਮਾ ਬਣਦਾ ਹੈ। ਲੇਕਿਨ ਪ੍ਰੋਬਲਮ ਕੀ ਆਉਂਦੀ ਹੈ ਕਿ ਅਸੀਂ ਆਪਣੀ ਬਿਮਾਰੀ, ਅਸੀਂ ਆਪਣਾ ਦੁੱਖ, ਅਸੀਂ ਆਪਣਾ ਦਰਦ, ਉਹ ਅਸੀਂ ਆਪਣੇ ਤੱਕ ਸੀਮਿਤ ਰੱਖਦੇ ਹਾਂ। ਜੇ ਵੰਡਣਾ ਵੀ ਚਾਹੁੰਦੇ ਹਾਂ ਤਾਂ ਵੰਡਿਆ ਨਹੀਂ ਜਾਂਦਾ। ਕਿਉਂ? ਕਿਉਂਕਿ ਜਿੰਨਾ ਚਿਰ ਅਸੀਂ ਪਰਮਾਤਮਾ ਨੂੰ, ਈਸ਼ਵਰ ਨੂੰ ਨਹੀਂ ਜਾਣ ਸਕਦੇ, ਨਹੀਂ ਜਾਣ ਪਾਉਂਦੇ, ਪਰਮਾਤਮਾ ਦਾ ਅਸੀਂ ਦਰਸ਼ਨ ਨਹੀਂ ਕਰ ਪਾਉਂਦੇ, ਓਨਾ ਚਿਰ ਸਾਡੇ ਦੁੱਖ ਦਰਦ ਉਹ ਖਤਮ ਹੋ ਹੀ ਨਹੀਂ ਸਕਦੇ, ਹੈ ਨਾ। ਚੋਂ ਆਪਾਂ ਗੁਰਬਾਣੀ ਦੇ ਵਿੱਚ ਸੁਣਦੇ ਹਾਂ ਕਿ ਚੌ ਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਜਦੋਂ ਅਸੀਂ ਰਾਮ ਨੂੰ ਜਾਣ ਲਵਾਂਗੇ, ਉਹ ਸ਼ਕਤੀ ਜਿਹੜੀ ਆਂਤਰਿਕ ਤੌਰ 'ਤੇ ਸਾਡੇ ਸਵਾਸਾਂ ਦੇ ਵਿੱਚ ਚੱਲ ਰਹੀ ਹੈ, ਤਾਂ ਫਿਰ ਸਾਨੂੰ ਦੁੱਖ ਨਹੀਂ ਵਿਆਪੇਗਾ। ਇਹ ਜਸਟ ਇੱਕ ਮੈਂ ਇੱਕ ਐਗਜ਼ਾਮਪਲ ਨਾਲ ਇਸ ਤਰ੍ਹਾਂ ਸਮਝਾਂਗੇ। ਅੱਜ ਸਰਦੀ ਦਾ ਸੀਜ਼ਨ ਚੱਲ ਰਿਹਾ ਹੈ, ਮੰਨ ਲਓ ਸਾਨੂੰ ਠੰਡ ਲੱਗ ਰਹੀ ਹੈ ਅਸੀਂ ਅੱਗ ਦੇ ਕੋਲੇ ਬੈਠਦੇ ਹਾਂ, ਠੰਡ ਲੱਗ ਰਹੀ ਹੈ, ਲੇਕਿਨ ਅੱਗ ਦੇ ਕੋਲੇ ਬੈਠ ਕੇ ਸਾਡੀ ਉਹ ਠੰਡ ਦੂਰ ਹੋ ਜਾਂਦੀ ਹੈ।
ਜੀ।
ਉਸੇ ਪ੍ਰਕਾਰ ਵਿਕਾਰ ਹਨ, ਮੁਸੀਬਤਾਂ ਹਨ, ਬਹੁਤ ਸਾਰੀਆਂ ਐਸੀਆਂ ਤਰੁੱਟੀਆਂ ਹਨ ਜੋ ਹਨ, ਲੇਕਿਨ ਅਸੀਂ ਜਦੋਂ ਪਰਮਾਤਮਾ ਦਾ ਨਾਮ ਸੁਣ ਲੈਂਦੇ ਹਾਂ, ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਹਾਂ, ਉਸ ਦਾ ਦਰਸ਼ਨ ਕਰ ਲੈਂਦੇ ਹਾਂ, ਤਾਂ ਸਾਨੂੰ ਉਹ ਚੀਜ਼ਾਂ ਵਿਆਪਦੀਆਂ ਨਹੀਂ, ਸਾਨੂੰ ਉਹ ਤੰਗ ਨਹੀਂ ਕਰਦੀਆਂ। ਗੁਰਬਾਣੀ ਦੇ ਵਿੱਚ ਬਹੁਤ ਸੁੰਦਰ ਕਥਨ ਲਿਖਿਆ ਹੈ ਕਿ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਅਸੀਂ ਸਾਧ ਸੰਗਤ ਨੂੰ ਪ੍ਰਾਪਤ ਕਰ ਲੈਂਦੇ ਹਾਂ, ਇੱਕ ਪੂਰਨ ਗੁਰੂ ਸੰਤ ਸਤਿਗੁਰੂ ਦਾ ਓਟ ਆਸਰਾ ਲੈ ਲੈਂਦੇ ਹਾਂ, ਤਾਂ ਇਹ ਜੋ ਦੁੱਖ ਤਕਲੀਫਾਂ ਹਨ, ਸਰੀਰਕ ਹੈ ਚਾਹੇ ਮਾਨਸਿਕ ਹੈ, ਉਹ ਸਾਨੂੰ ਵਿਆਪਦੀਆਂ ਨਹੀਂ ਹਨ, ਉਹ ਵਿਸਰ ਜਾਂਦੀਆਂ ਹਨ, ਉਹ ਸਾਨੂੰ ਭੁੱਲ ਜਾਂਦੀਆਂ ਹਨ। ਐਸਾ ਨਹੀਂ ਕਿ ਹਰ ਇੱਕ ਚੀਜ਼ ਇੱਕ ਸਪਰੈਸ ਹੁੰਦੀ ਹੈ।
ਜੀ।
ਸਾਡੇ ਵਿਕਾਰ ਹਨ, ਉਹ ਵੀ ਸਪਰੈਸ ਹੁੰਦੇ ਹਨ ਜਦੋਂ ਅਸੀਂ ਧਰਮ ਦੇ ਨਾਲ ਜੁੜ ਜਾਂਦੇ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇੱਕ ਇਹ ਪੰਜੇ ਚੋਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਇਹ ਜੋ ਪੰਜ ਚੋਰ ਆ, ਇਹ ਇਨਸਾਨ ਨੂੰ ਵਿਆਪਦੇ ਰਹੇ ਹਨ ਤਾਂ ਇਹਨੂੰ ਲੱਗੇ ਹੋਏ ਹਨ। ਲੇਕਿਨ ਉਹਨਾਂ ਤੋਂ ਬਚਣ ਦਾ ਇੱਕੋ ਹੀ ਰਸਤਾ ਹੈ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ, ਹੈ ਨਾ।
ਜੀ।
ਇਹ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਇੱਕ ਤੱਤ ਦਿੱਤਾ ਹੈ, ਇੱਕ ਸੂਤਰ ਦਿੱਤਾ ਹੈ। ਉਹਨਾਂ ਨੇ ਕਿਹਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਜੀ।
ਬਾਕੀ ਜਿਹੜੇ ਕੰਮ ਧੰਦੇ ਠੀਕ ਹੈ, ਅਸੀਂ ਇੱਕ ਇਨਸਾਨ ਦੀ ਜੋਨੀ 'ਚ ਆਏ ਹਾਂ, ਸਾਨੂੰ ਕੱਪੜਾ ਲੀੜਾ ਵੀ ਪਾਉਣਾ ਪੈਂਦਾ ਹੈ, ਸਾਨੂੰ ਗੱਡੀ 'ਤੇ ਘੁੰਮਣਾ ਵੀ ਪੈਂਦਾ ਹੈ, ਸਾਨੂੰ ਬਿਜ਼ਨਸ ਵੀ ਕਰਨਾ ਪੈਂਦਾ, ਦੁਕਾਨ ਚਲਾਉਣੀ ਪੈਂਦੀ, ਕਿਸਾਨੀ ਕਰਨੀ ਪੈਂਦੀ ਹੈ। ਲੇਕਿਨ ਮਹਾਂਪੁਰਸ਼ ਕਹਿੰਦੇ ਹਨ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਇਹ ਸਾਡੀ ਸਿਰਫ ਰੋਜ਼ੀ ਰੋਟੀ ਲਈ ਹੈ, ਪੇਟ ਦੇ ਲਈ ਹੈ। ਲੇਕਿਨ ਮਿਲ ਸਾਧ ਸੰਗਤ ਭਜ ਕੇਵਲ ਨਾਮ, ਜਿਹੜਾ ਸਾਡਾ ਪਰਲੋਕ ਤੱਕ ਸਹਾਈ ਹੋਏਗਾ ਉਹ ਪਰਮਾਤਮਾ ਦਾ ਨਾਮ ਹੈ। ਅਸੀਂ ਉਸ ਪਰਮਾਤਮਾ ਦੇ ਨਾਮ ਨਾਲ ਜੁੜਨਾ ਹੈ, ਤਾਂ ਹੀ ਅਸੀਂ ਸਰੀਰਕ ਪੱਖੋਂ, ਆਤਮਿਕ ਪੱਖੋਂ ਅਸੀਂ ਤੰਦਰੁਸਤ ਹੋ ਪਾਵਾਂਗੇ, ਸੁਦ੍ਰਿੜ ਹੋ ਪਾਵਾਂਗੇ। ਇਹ ਚੀਜ਼ ਹੈ। ਸੋ ਬੇਸਿਕ ਜੋ ਗੱਲ ਹੈ, ਗਿਆਨ ਦੇ ਦੁਆਰਾ ਹੀ ਸਾਡੇ ਮਾਨਸਿਕ ਅਤੇ ਸਰੀਰਕ ਰੋਗ ਜੋ ਅਸੀਂ ਸੁਣਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਵਿਘਨ ਕੋ ਨਾ ਲਾਗੇ ਜਾ ਕੀ ਪ੍ਰਭ ਆਗੇ। ਅਰਦਾਸ ਦੀ ਗੱਲ ਹੈ ਸਾਰੀ। ਜਦੋਂ ਅਸੀਂ ਅਰਦਾਸ ਦੇ ਨਾਲ ਜੁੜ ਜਾਵਾਂਗੇ, ਬੇਨਤੀ ਦੇ ਨਾਲ ਜੁੜ ਜਾਵਾਂਗੇ, ਤਾਂ ਫਿਰ ਸਾਡੇ ਆਦਿ ਦੈਵਿਕ, ਆਦਿ ਭੌਤਿਕ ਤੇ ਅਧਿਆਤਮਿਕ ਤਿੰਨੇ ਤਾਪ ਖਤਮ ਹੋ ਜਾਣਗੇ।
ਸਵਾਮੀ ਜੀ, ਗੱਲ ਕਰੀਏ ਆਪਾਂ ਹੁਣ ਇਸ ਸੰਸਥਾਨ ਵੱਲੋਂ ਜਿਹੜੇ ਜਨਹਿਤ ਦੇ ਲੋਕਾਂ ਲਈ, ਆਵਾਮ ਲਈ ਪ੍ਰੋਜੈਕਟ ਚਲਾਏ ਜਾਂਦੇ ਆ, ਕਿਉਂਕਿ ਅਸੀਂ ਦੇਖੇ ਆ ਜਿਹੜਾ ਬਹੁਤ ਵਧੀਆ ਇੱਕ ਵੀਡੀਓ ਤੁਹਾਨੂੰ ਦਿਖਾਈ, ਜਿਹੜੀ ਡਾਕੂਮੈਂਟਰੀ ਬਣੀ ਆ, ਉਹਦੇ ਵਿੱਚ ਵੱਖ-ਵੱਖ ਸਮਾਜ ਦੇ ਵਰਗਾਂ, ਚਾਹੇ ਕਿਸੇ ਵੀ ਤਰ੍ਹਾਂ ਦਾ ਪੀੜਤ ਆ, ਚਾਹੇ ਹੈਂਡੀਕੈਪਡ ਆ, ਚਾਹੇ ਬਲਾਈਂਡ ਆ, ਚਾਹੇ ਨੀਡੀ ਪਰਸਨ ਆ, ਉਹ ਕਿਹੋ ਜਿਹੇ ਪ੍ਰੋਜੈਕਟ ਕਿੰਨੀ ਕੁ ਦੇਰ, ਔਰ ਨਾਲ ਦੀ ਨਾਲ ਇੱਕ ਹੋਰ ਜਿਹੜੇ ਆ ਜੈਵਿਕ ਖੇਤੀ ਜਿਹੜੀ ਉਹ ਵੀ ਕੀਤੀ ਜਾਂਦੀ ਹੈ, ਕਿਹੜੇ ਪ੍ਰੋਜੈਕਟਾਂ ਕਿੱਦਾਂ?
ਜੀ ਜੀ। ਜੀ ਜੀ। ਜੀ, ਸਾਡੇ ਜੋ ਗੁਰੂ ਮਹਾਰਾਜ ਜੀ ਦੀ ਯੋਗ ਅਗਵਾਈ ਦੇ ਵਿੱਚ, ਉਹਨਾਂ ਦੇ ਸੁਚੱਜੇ ਮਾਰਗਦਰਸ਼ਨ ਦੇ ਵਿੱਚ ਬਹੁਤ ਸਾਰੇ ਸਮਾਜਿਕ ਪ੍ਰੋਜੈਕਟਸ ਜਾਂ ਪ੍ਰਕਲਪ ਆਪਾਂ ਕਹਿੰਦੇ ਹਾਂ, ਉਹ ਚਲਾਏ ਜਾ ਰਹੇ ਹਨ। ਸਾਡਾ ਜੀ ਇੱਕ ਪ੍ਰਕਲਪ ਹੈ ਆਰੋਗਿਆ, ਸਿਹਤ ਦੇ ਲਈ, ਹੈ ਨਾ।
ਜੀ ਜੀ।
ਅਤੇ ਉਹਦੇ ਵਿੱਚ ਅਸੀਂ ਬਿਲਕੁਲ ਆਯੁਰਵੈਦਿਕ ਸ਼ੁੱਧ ਜੋ ਸਾਡੇ ਗ੍ਰੰਥਾਂ ਦੇ ਵਿੱਚ ਲਿਖਿਆ ਹੈ, ਉਹ ਜੜੀ ਬੂਟੀਆਂ ਤਿਆਰ ਕਰਕੇ ਇੱਥੇ ਸਾਡੀ ਆਯੁਰਵੈਦਿਕ ਸ਼੍ਰੀ ਆਸ਼ੂਤੋਸ਼ ਮਹਾਰਾਜ ਆਯੁਰਵੈਦਿਕ ਫਾਰਮੇਸੀ ਉਹ ਇੱਥੇ ਨਿਰਮਿਤ ਕੀਤੀ ਗਈ ਹੈ।
ਜੀ।
ਇੱਕ ਸਮਾਲ ਸਕੇਲ ਇੰਡਸਟਰੀ ਹੈ। ਉੱਥੇ ਅਸੀਂ ਸ਼ੁੱਧ ਆਯੁਰਵੈਦਿਕ ਦਵਾਈਆਂ, ਜੜੀ ਬੂਟੀਆਂ ਨੂੰ ਲਿਆ ਕੇ ਰਿਫਾਈਨ ਕਰਕੇ, ਗ੍ਰਾਈਂਡ ਕਰਕੇ ਉਹ ਅਸੀਂ ਮੈਡੀਸਨਸ ਬਣਾਉਂਦੇ ਹਾਂ। ਉਹਨਾਂ ਲੋਕਾਂ ਨੂੰ ਲਾਭ ਹੁੰਦਾ ਹੈ, ਕਿਉਂਕਿ ਇਹ ਨਹੀਂ ਕਿ ਅਸੀਂ ਕਿਸੇ ਪੈਥੀ ਨੂੰ ਨਿੰਦਦੇ ਹਾਂ ਜਾਂ ਐਲੋਪੈਥੀ ਨੂੰ ਨਿੰਦਦੇ, ਐਸਾ ਨਹੀਂ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੁੰਦੀਆਂ ਹਨ ਕਿ ਲੋਕਾਂ ਦੇ ਵਿੱਚ ਇਹ ਮਿਸਕਨਸੈਪਸ਼ਨਸ ਬਣ ਜਾਂਦੀਆਂ ਹਨ ਕਿ ਆਯੁਰਵੇਦ ਦੇ ਨਾਲ ਇਦਾਂ ਹੁੰਦਾ ਹੈ ਜਾਂ ਐਲੋਪੈਥੀ ਨਾਲ ਇਦਾਂ ਹੁੰਦਾ।
ਜੀ।
ਇਦਾਂ ਨਹੀਂ। ਜੇ ਆਲ ਆਫ ਸਡਨ ਕੋਈ ਸਾਡੀ ਇੰਜਰੀ ਹੋ ਜਾਵੇ ਤਾਂ ਸਾਨੂੰ ਐਲੋਪੈਥੀ ਦੀ ਸਹਾਰਾ ਲੈਣਾ ਹੀ ਪੈਂਦਾ। ਲੇਕਿਨ ਇੱਕ ਇੰਟੀਗ੍ਰੇਟਡ ਜੋ ਸਾਡਾ ਵੇ ਆਫ ਟ੍ਰੀਟਮੈਂਟ ਹੈ, ਉਹ ਅਸੀਂ ਲੈ ਕੇ ਚੱਲਦੇ ਹਾਂ। ਐਲੋਪੈਥੀ ਦਾ ਕੁਝ ਪਾਰਟ ਵੀ ਹੈ, ਲੇਕਿਨ ਆਯੁਰਵੇਦ ਨੂੰ ਅਸੀਂ ਪ੍ਰਮੋਟ ਕਰਦੇ ਹਾਂ।
ਐਲੋਪੈਥੀ ਨਾਲ ਕੋਈ ਰਿਲੀਫ ਆਉਂਦੀ ਹੈ, ਹਰ ਕੋਈ ਬੰਦਾ ਕਹਿੰਦਾ
ਜੀ। ਆਰੋਗਯ ਸਾਡਾ ਜੋ ਪ੍ਰੋਜੈਕਟ ਹੈਗਾ, ਅਸੀਂ ਸ਼ੁੱਧ ਆਯੁਰਵੇਦਿਕ ਉਹਦੇ ਉੱਤੇ ਕਰਦੇ ਹਾਂ। ਉਹਦੇ ਵਿੱਚ ਪੰਚਕਰਮ ਹੈ ਜੀ, ਉਹਦੇ ਵਿੱਚ ਕਸ਼ਾਰ ਸੂਤਰ ਵਿਧੀ ਹੈ, ਉਹਦੇ ਵਿੱਚ ਯੋਗ ਹੈ, ਪ੍ਰਾਣਾਯਾਮ ਹੈ, ਜੋ ਹੋਲਿਸਟਿਕ ਹੈਲਥ ਦੇ ਲਈ ਪ੍ਰੋਗਰਾਮ ਹੈ। ਉਸ ਤੋਂ ਬਾਅਦ ਅੰਤਰ ਕ੍ਰਾਂਤੀ ਹੈ ਜੀ, ਜੋ ਤਿਹਾੜ ਜੇਲ੍ਹ ਦੇ ਵਿੱਚ ਜਾਂ ਦੇਸ਼ ਦੀਆਂ ਲਗਭਗ 25 ਜੋ ਜੇਲ੍ਹਾਂ ਹਨ, ਸੈਂਟਰਲ ਜੇਲ੍ਹਸ ਹਨ, ਉੱਥੇ ਸਾਡੇ ਸਤਸੰਗ ਸਮਾਗਮ ਹੁੰਦੇ ਹਨ, ਅਧਿਆਤਮਿਕ ਗੋਸ਼ਟੀਆਂ ਹੁੰਦੀਆਂ ਹਨ, ਸੈਮੀਨਾਰ ਹੁੰਦੇ ਹਨ। ਉਹਨਾਂ ਨੂੰ ਅਸੀਂ ਜੀਵਨ ਜੀਣ ਦੀ, ਯਾਨੀ ਕਿ ਆਰਟ ਆਫ ਲਿਵਿੰਗ ਕਹਿ ਸਕਦੇ ਹਾਂ ਕਿ ਜੀਵਨ ਜੀਣ ਦੀ ਕਲਾ ਉਹਨਾਂ ਨੂੰ ਸਿਖਾਈ ਜਾਂਦੀ ਹੈ। ਇਹ ਸਾਡਾ ਅੰਤਰ ਕ੍ਰਾਂਤੀ ਇੱਕ ਪ੍ਰੋਜੈਕਟ ਹੈ ਜੀ। ਫਿਰ ਆਉਂਦਾ ਹੈ ਅੰਤਰ ਦ੍ਰਿਸ਼ਟੀ। ਅੰਤਰ ਦ੍ਰਿਸ਼ਟੀ ਦਾ ਮਤਲਬ ਸ਼ਬਦਾਂ ਤੋਂ ਜ਼ਾਹਿਰ ਹੈ ਕਿ ਅੰਦਰ ਦੀ ਦ੍ਰਿਸ਼ਟੀ। ਜੋ ਸਮਾਜ ਦੇ ਐਸੇ ਲੋਕ ਜਿਹੜੇ ਅੰਡਰ ਪ੍ਰਿਵਿਲੇਜਡ ਹੈ ਜਾਂ ਜਿਨ੍ਹਾਂ ਨੂੰ ਕੋਈ ਸਹਾਰਾ ਨਹੀਂ ਮਿਲਦਾ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਦੇ ਲਈ, ਕੋਈ ਦਿਵਿਆਂਗ ਹੈ, ਅਪੰਗ ਹੈ, ਨੇਤਰਹੀਨ ਹੈ ਜਾਂ ਦ੍ਰਿਸ਼ਟੀਹੀਨ ਹੈ, ਉਹਨਾਂ ਦੇ ਲਈ ਅਸੀਂ ਫੈਕਟਰੀਜ਼ ਲਗਾਈਆਂ ਹਨ ਜਿੱਥੇ ਉਹ ਅਰੋਮਾ ਕੈਂਡਲਸ ਬਣਾਉਂਦੇ ਹਨ। ਔਰ ਜੋ ਸਾਡੀਆਂ ਮਾਤਾਵਾਂ ਭੈਣਾਂ ਹਨ, ਉਹ ਸਿਲਾਈ ਕਰਦੀਆਂ ਹਨ। ਤੁਸੀਂ ਡਾਕੂਮੈਂਟਰੀ 'ਚ ਦੇਖਿਆ ਹੋਵੇਗਾ ਕਿ ਉਹਨਾਂ ਦੀ ਦ੍ਰਿਸ਼ਟੀ ਨਹੀਂ ਹੈ, ਲੇਕਿਨ ਫਿਰ ਵੀ ਕਿਵੇਂ ਸਿਲਾਈ ਮਸ਼ੀਨ ਉਹ ਚਲਾ ਰਹੀਆਂ ਹਨ, ਇੰਨਾ ਵਧੀਆ ਕੰਮ ਕਰ ਰਹੇ ਹਨ। ਔਰ ਤਿਹਾੜ ਜੇਲ੍ਹ ਦੇ ਵਿੱਚ ਵੀ ਰੀਹੈਬਿਲਿਟੇਸ਼ਨ ਸੈਂਟਰ ਬਣੇ ਆ। ਜੋ ਕੈਦੀ ਆ, ਉੱਥੇ ਉਹ ਹਰਬਲ ਗੁਲਾਲ ਬਣਾ ਰਹੇ ਆ, ਅਗਰਬੱਤੀ ਬਣਾ ਰਹੇ ਆ, ਧੂਫ ਬਣਾ ਰਹੇ ਆ, ਤਾਂ ਕਿ ਉਹਨਾਂ ਤੋਂ ਉਹਨਾਂ ਦੀ ਜੀਵਿਕਾ ਚਲਾਈ ਜਾ ਸਕੇ। ਉਸ ਤੋਂ ਬਾਅਦ ਸਾਡਾ ਜੀ ਪ੍ਰਕਲਪ ਆਉਂਦਾ ਹੈ ਬੋਧ, ਜੋ ਨਸ਼ਾ ਉਨਮੂਲਨ ਕਾਰਜਕ੍ਰਮ ਹੈ, ਡਰੱਗ ਡੀ ਐਡਿਕਸ਼ਨ ਪ੍ਰੋਗਰਾਮ ਹੈ। ਬਹੁਤ ਸਾਰੀਆਂ, ਮੈਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦਾ, ਸੰਸਥਾਨ ਸਰਕਾਰ ਦੀਆਂ, ਸਮਾਜ ਦੀਆਂ NGOs ਬਹੁਤ ਸਾਰੇ ਕੰਮ ਕਰਦੀਆਂ ਹਨ, ਲੇਕਿਨ ਰਿਲੈਪਸ ਰੇਟ ਹੋ ਜਾਂਦਾ। ਲੇਕਿਨ ਸੰਸਥਾਨ ਦੇ ਵਿੱਚ ਜੋ ਹੈ ਬੋਧ ਪ੍ਰਕਲਪ ਹੈ ਕਿ ਜੋ ਨਸ਼ਾ, ਗੁਰੂ ਮਹਾਰਾਜ ਜੀ ਦੇ ਵਚਨ ਹਨ ਕਿ ਸੁਧਰ ਉਹੀ ਸਕਦਾ ਹੈ ਜਿਹੜਾ ਸੁਧਰਨਾ ਚਾਹੁੰਦਾ ਹੈ।
ਚਾਹੁੰਦਾ ਜੀ, ਬਿਲਕੁਲ।
ਸਾਡੀ ਅੰਦਰ will power ਹੋਏਗੀ ਤਾਂ ਹੀ ਅਸੀਂ ਕਿਸੇ ਬੁਰਾਈ ਨੂੰ ਛੱਡ ਪਾਵਾਂਗੇ। ਔਰ will power strong ਕਿਵੇਂ ਹੁੰਦੀ ਆ? ਬ੍ਰਹਮ ਗਿਆਨ ਦੇ ਨਾਲ, ਆਤਮਿਕ ਗਿਆਨ ਦੇ ਨਾਲ। ਸੋ ਬੋਧ ਪ੍ਰਕਲਪ ਹੈ ਔਰ ਇਹਦੇ ਵਿੱਚ ਬਹੁਤ ਵਿਸ਼ੇਸ਼ ਯੋਗ ਹੈ। ਅੰਡਰਲਾਈਨ ਕਰਨ ਵਾਲੀ ਗੱਲ ਹੈ ਕਿ ਸੰਸਥਾਨ ਨਾਲ ਜੁੜ ਕੇ ਲੱਖਾਂ ਹੀ ਨੌਜਵਾਨ, ਅੱਜ ਦੇ ਸਮੇਂ ਜੋ ਨੌਜਵਾਨੀ ਹੈ ਜਾਂ ਆਪਾਂ ਕਹਿ ਸਕਦੇ ਹਾਂ ਯੁਵਾ ਵਰਗ ਹੈ, ਉਹਦਾ ਘਾਣ ਹੋ ਰਿਹਾ ਹੈ ਨਾ, ਚਿੱਟਾ, ਇਹ ਗੱਲਾਂ ਆਮ ਹੀ ਸੁਣਦੇ ਹਾਂ। ਸੋ ਉਹ ਨੌਜਵਾਨ ਵਰਗ ਸੰਸਥਾਨ ਦੇ ਨਾਲ ਜੁੜ ਕੇ ਆਤਮ ਜਾਗਰਤੀ ਨੂੰ ਪ੍ਰਾਪਤ ਕਰਕੇ ਉਸ ਬੋਧ ਨੂੰ ਪ੍ਰਾਪਤ ਕਰ ਚੁੱਕਿਆ ਹੈ। ਬੋਧ ਮਤਲਬ ਸੋਝੀ ਜਾਂ ਜਾਗਰਤੀ ਹੈ ਨਾ। ਤੋ ਉਹਨਾਂ ਨੂੰ ਨਸ਼ੇ ਤੋਂ ਅਸੀਂ ਮੁਕਤ ਕੀਤਾ ਹੈ ਔਰ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਕਦੇ ਵੀ ਨਸ਼ੇ ਵੱਲ ਤੁਸੀਂ ਨਹੀਂ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਜੋ ਪ੍ਰਕਲਪ ਆਉਂਦਾ ਹੈ ਸੰਤੁਲਨ। ਸੰਤੁਲਨ ਹੈ ਜੈਂਡਰ ਇਕੁਐਲਿਟੀ ਪ੍ਰੋਗਰਾਮ। ਧੀਆਂ ਨੂੰ ਕੁੱਖ ਵਿੱਚ ਮਾਰਨਾ ਹੈ ਨਾ, ਘਰੇ ਬੇਟੀ ਪੈਦਾ ਹੋ ਗਈ ਤੇ ਅਫਸੋਸ ਜ਼ਾਹਿਰ ਕਰਦੇ ਕਿ ਘਰੇ ਬੇਟੀ ਕਿਉਂ ਆ ਗਈ। ਖੈਰ, ਸਮਾਜ ਹੌਲੀ ਹੌਲੀ ਬਦਲ ਰਿਹਾ ਹੈ, ਲੇਕਿਨ ਅਸੀਂ ਬਹੁਤ ਸ਼ੁਰੂ ਤੋਂ ਹੀ ਇਸ ਪ੍ਰੋਜੈਕਟ ਨੂੰ ਲੈ ਕੇ ਚੱਲ ਰਹੇ ਹਾਂ ਕਿ ਧੀਆਂ ਵੀ, ਸਾਡੀਆਂ ਬੇਟੀਆਂ ਵੀ ਓਨੀਆਂ ਹੀ ਇੰਪੋਰਟੈਂਟ ਹਨ ਜਿੰਨੇ ਸਾਡੇ ਬੇਟੇ ਇੰਪੋਰਟੈਂਟ ਹਨ। ਉਹਨਾਂ ਨੂੰ ਵੀ ਸਮਾਜ ਦੇ ਵਿੱਚ ਉਹ ਬਣਦਾ ਰੁਤਬਾ ਮਿਲਣਾ ਚਾਹੀਦਾ ਹੈ। ਅੱਜ ਨਾਰੀ ਕੀ ਨਹੀਂ ਕਰ ਸਕਦੀ? ਉਹ ਸਮੁੰਦਰ ਦੀਆਂ ਗਹਿਰਾਈਆਂ ਤੋਂ ਲੈ ਕੇ ਆਕਾਸ਼ ਦੀਆਂ ਉਚਾਈਆਂ ਤੱਕ ਨਾਰੀ ਨੇ ਆਪਣੇ ਝੰਡੇ ਲਹਿਰਾਏ ਹਨ, ਆਪਣਾ ਰੁਤਬਾ, ਆਪਣੀ ਸਮਰੱਥਾ ਔਰ ਯੋਗਤਾ ਜ਼ਾਹਿਰ ਕੀਤੀ ਹੈ।
ਫਿਰ ਸਾਡਾ ਆ ਜਾਂਦਾ ਸੰਰਕਸ਼ਣ ਪ੍ਰਕਲਪ। ਇਹ ਬਹੁਤ ਇੰਪੋਰਟੈਂਟ ਹੈ। ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਸਮੋਗ ਹੋ ਜਾਂਦੀ ਹੈ ਜਦੋਂ ਪਰਾਲੀ ਕੱਟੀ ਜਾਂਦੀ ਹੈ ਜਾਂ ਕਣਕ ਜਦੋਂ ਵੱਢੀ ਜਾਂਦੀ ਹੈ ਤਾਂ ਨਾੜ ਨੂੰ ਅੱਗ ਲਗਾਈ ਜਾਂਦੀ ਹੈ, ਕਿੰਨੇ ਐਕਸੀਡੈਂਟ ਹੁੰਦੇ ਹਨ। ਲੇਕਿਨ ਐਕਸੀਡੈਂਟ ਤਾਂ ਹੁੰਦੇ ਹੀ ਹਨ, ਜੇ ਉਹ ਅਸੀਂ ਸਾਡੇ ਮਿੱਤਰ ਕੀੜੇ ਹਨ ਜੋ ਫਸਲਾਂ ਨੂੰ ਸਹਾਇਤਾ ਕਰਦੇ ਹਨ, ਸਹਾਇਤਾ, ਗੰਡੋਏ ਹੋ ਗਏ, ਹੋਰ ਕੀਟ ਹੋ ਗਏ, ਅਸੀਂ ਉਹਨਾਂ ਨੂੰ ਵੀ ਸਾੜ ਕੇ, ਮਾਰ ਕੇ ਤਬਾਹ ਕਰ ਦਿੰਦੇ ਹਾਂ ਔਰ ਧਰਤੀ ਨੂੰ ਅਸੀਂ ਖਰਾਬ ਕਰ ਰਹੇ ਹਾਂ, ਉਸ ਦੀ ਜੋ ਉਪਜਾਊ ਸ਼ਕਤੀ ਹੈ ਉਸ ਨੂੰ ਵੀ ਖਤਮ ਕਰ ਰਹੇ ਹਾਂ।
ਸਹਾਇਤਾ ਕਰਦੇ
ਅਸੀਂ ਉਸ ਦੇ ਬਾਰੇ ਵੀ ਅਵੇਅਰਨੈਸ ਕੈਂਪਸ ਚਲਾ ਰਹੇ ਹਾਂ, ਖੇਤੀ ਜਾਗਰਤੀ ਪ੍ਰੋਗਰਾਮ ਉਹ ਕੰਡਕਟ ਕਰ ਰਹੇ ਹਾਂ, ਵੇਰੀਅਸ ਬ੍ਰਾਂਚਿਸ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਪੰਚਾਇਤਾਂ ਨੂੰ ਸਮਝਾਉਂਦੇ ਹਾਂ, ਸਰਪੰਚ ਸਾਹਿਬਾਨਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਜੋ ਇਹ ਖੇਤੀ ਹੈ ਇਹ ਹਿਤਕਾਰੀ, ਮਤਲਬ ਸਾਡੇ ਲਈ ਲਾਭਦਾਇਕ ਹੈ, ਤੁਹਾਡੇ ਹਿਤੈਸ਼ੀ ਹੈ, ਤੁਸੀਂ ਇਸ ਖੇਤੀ ਨੂੰ ਅਪਣਾਓ। ਔਰ ਸੰਸਥਾਨ ਦੇ ਵਿੱਚ ਅੱਜ 300 ਏਕੜ ਦੀ ਜੋ ਭੂਮੀ ਹੈ ਉਸ ਦੇ ਵਿੱਚ ਅਸੀਂ ਆਰਗੈਨਿਕ ਫਾਰਮਿੰਗ ਕਰ ਰਹੇ ਹਾਂ। ਪ੍ਰਕਿਰਤੀ ਖੇਤੀ, ਆਰਗੈਨਿਕ ਫਾਰਮਿੰਗ ਦੋਨੇ ਅਸੀਂ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਡੀ 25 ਏਕੜ ਦੇ ਵਿੱਚ ਵੈਜੀਟੇਬਲਸ ਹਨ, ਉਹ ਵੀ ਅਸੀਂ ਗਰੋ ਕਰਦੇ ਹਾਂ, ਉਹ ਵੀ ਆਯੁਰਵੈਦਿਕ ਹਨ। 9 ਏਕੜ ਦੇ ਵਿੱਚ ਸਾਡੀ ਮਧੂ ਵਾਟਿਕਾ ਹੈ, ਯਾਨੀ ਕਿ ਹਾਰਟੀਕਲਚਰ ਸਾਡਾ ਬਾਗ ਬਣਿਆ ਹੋਇਆ ਹੈ, ਜਿੱਥੇ 34 ਕਿਸਮ ਦੇ ਜੋ ਫਰੂਟਸ ਹਨ, ਪਿਓਰ ਜੋ ਇੰਡੀਅਨ ਕਿਸਮਾਂ ਹਨ, ਅਸੀਂ ਉਹ ਗਰੋ ਕਰ ਰਹੇ ਹਾਂ। ਤੁਸੀਂ ਉਹਨਾਂ ਨੂੰ ਟੇਸਟ ਕਰਕੇ ਦੇਖੋਗੇ ਔਰ ਸਮਝੋਗੇ ਵੀ ਬਿਨਾਂ ਜ਼ਹਿਰ ਤੋਂ, ਬਿਨਾਂ ਕਿਸੇ ਪੈਸਟੀਸਾਈਡ ਤੋਂ ਉਹ ਜੋ ਫਸਲਾਂ ਹਨ, ਉਹ ਸਬਜ਼ੀਆਂ ਹਨ। ਈਵਨ ਕਿ ਸਾਡੀ ਜੋ ਗਊ ਮਾਤਾ ਹੈ, ਗਊਸ਼ਾਲਾ ਹੈ, 800 ਤੋਂ ਉੱਪਰ ਸਾਡੇ ਕੋਲ ਲਾਈਵ ਸਟਾਕ ਹੈ, ਉਹ ਵੀ ਜੋ ਹੈ ਉਹ ਵੀ ਆਰਗੈਨਿਕ ਹੀ ਲਗਭਗ ਚਾਰਾ ਉਹ ਖਾ ਰਹੀਆਂ ਹਨ। ਸਾਡਾ ਕਾਮਧੇਨੂ ਪ੍ਰਕਲਪ ਹੈ, ਗਊ ਮਾਤਾ ਸੰਰਕਸ਼ਣ ਸੰਵਰਧਨ, ਕੰਜ਼ਰਵੇਸ਼ਨ ਕਰ ਰਹੇ ਹਾਂ ਅਸੀਂ ਔਰ ਬਰੀਡਿੰਗ ਕਰ ਰਹੇ ਹਾਂ। ਪਿਓਰ ਇੰਡੀਜੀਨਸ ਜੋ ਕਾਊਜ਼ ਹਨ, ਗਾਵਾਂ ਹਨ, ਉਹਨਾਂ ਦੀ ਅਸੀਂ ਸਾਂਭ ਸੰਭਾਲ ਅਤੇ ਉਹਨਾਂ ਦੀ ਨਸਲ ਸੁਧਾਰ ਦਾ ਕੰਮ ਕਰ ਰਹੇ ਹਾਂ।
ਜੀ ਬਿਲਕੁਲ।
ਇਹਦੇ ਵਿੱਚ ਸਾਡੇ ਕੋਲੇ ਥਾਰ ਪਾਰਕਰ ਰਾਜਸਥਾਨ ਦੀ ਨਸਲ ਹੈ, ਗਿਰ ਜੋ ਹੈ ਉਹ ਗੁਜਰਾਤ ਦੀ ਨਸਲ ਹੈ, ਸਾਹੀਵਾਲ ਉਹ ਪੰਜਾਬ ਦੀ ਨਸਲ ਹੈ ਔਰ ਕਾਂਕਰੇਜ ਉਹ ਵੀ ਰਾਜਸਥਾਨ ਦੀ ਨਸਲ ਹੈ। ਉਸ ਨੂੰ ਅਸੀਂ ਬੜ੍ਹਾਵਾ ਦਿੰਦੇ ਹਾਂ ਜਾਂ ਉਸ ਨੂੰ ਵਧਾਉਂਦੇ ਹਾਂ, ਹੈ ਨਾ। ਅਤੇ ਉਹ ਬਹੁਤ ਹੀ ਸੁੰਦਰ ਤਰੀਕੇ ਨਾਲ, ਉਹ ਵਿਗਿਆਨਿਕ ਤਰੀਕੇ ਦੇ ਨਾਲ, ਇਹ ਨਹੀਂ ਤੁਸੀਂ ਉੱਥੇ ਜਾਓਗੇ, ਵਿਜ਼ਿਟ ਕਰੋਗੇ, ਤੁਸੀਂ ਦੇਖੋਗੇ ਕਿ ਸਾਡਾ ਜੋ ਡਿਜ਼ੀਜ਼ ਫਰੀ ਹਰਡ ਹੈ, ਉੱਥੇ ਕੋਈ ਬਿਮਾਰੀ ਨਹੀਂ, ਕੋਈ ਚਿੱਚੜ ਨਹੀਂ ਲੱਗੇ, ਕੋਈ ਪ੍ਰੋਬਲਮ ਨਹੀਂ। ਈਵਨ ਕਿ ਮੈਂ ਇਹ ਵੀ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ, ਤੁਸੀਂ ਗਊਸ਼ਾਲਾ ਦੇ ਵਿੱਚ ਜਾਓ, ਤੁਹਾਨੂੰ ਸਮੈਲ ਵੀ ਨਹੀਂ ਆਏਗੀ। ਨਹੀਂ ਤਾਂ ਅਸੀਂ ਗਊਸ਼ਾਲਾ ਦੇ ਵਿੱਚ ਜਾਂਦੇ ਹਾਂ, ਇੰਨਾ ਬਦਬੂ ਔਰ ਇੰਨਾ ਬੁਰਾ ਹਾਲ ਹੁੰਦਾ, ਉੱਥੇ ਨਹੀਂ ਹੈ। ਸਾਂਭ ਸੰਭਾਲ ਇਸ ਤਰ੍ਹਾਂ ਕੀਤੀ ਜਾਂਦੀ ਹੈ ਜਿਵੇਂ ਅਸੀਂ ਆਪਾਂ ਬੱਚਿਆਂ ਦੀ ਕਰਦੇ ਹਾਂ। ਉਹਨਾਂ ਗਊ ਮਾਤਾ ਦਾ, ਕਿਉਂਕਿ ਸੰਸਕ੍ਰਿਤੀ ਦੇ ਵਿੱਚ ਵੀ ਉਹਦਾ ਸਥਾਨ ਹੈ, ਸਾਡੇ ਸ਼ਾਸਤਰਾਂ 'ਚ ਵੀ ਸਥਾਨ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਗਊ ਦੀ ਮਹਿਮਾ ਗਾਈ ਹੈ, ਤੋ ਇਸ ਲਈ ਅਸੀਂ ਉਹ ਕਾਮਧੇਨੂ ਪ੍ਰੋਜੈਕਟ ਦੇ ਅੰਦਰ ਅਸੀਂ ਇਹ ਕੰਮ ਕਰ ਰਹੇ ਹਾਂ। ਫਿਰ ਸਾਡਾ ਜੋ ਹੈ ਇੱਕ ਅੰਤਰਕ੍ਰਾਂਤੀ, ਆਰੋਗਿਆ, ਬੋਧ, ਸੰਰਕਸ਼ਣ, ਸੰਤੁਲਨ ਔਰ ਫਿਰ ਉਸ ਤੋਂ ਬਾਅਦ ਸਮਾਧਾਨ, ਡਿਜ਼ਾਸਟਰ ਰਿਲੀਫ ਮੈਨੇਜਮੈਂਟ ਪ੍ਰੋਗਰਾਮ ਸਾਡਾ ਹੈਗਾ। ਜਦੋਂ ਵੀ ਕਿਤੇ ਕੋਈ ਕੁਦਰਤੀ ਆਪਦਾ ਆਉਂਦੀ ਹੈ, ਭੁੱਜ 'ਚ ਭੂਕੰਪ ਆਇਆ, J&K 'ਚ ਆਇਆ, ਨੇਪਾਲ 'ਚ ਆਇਆ, ਕੋਸੀ ਨਦੀ ਦਾ ਜਿਹੜਾ ਪ੍ਰਕੋਪ ਹੋਇਆ ਬਿਹਾਰ ਦੇ ਵਿੱਚ ਜਾਂ ਪਟਿਆਲੇ ਖੇਤਰ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਕਹਿ ਲਓ ਕਿ ਹੜ੍ਹ ਆ ਗਏ, ਤਾਂ ਉਦੋਂ ਸਾਡੀਆਂ ਟੀਮਾਂ ਜਾਂਦੀਆਂ ਹਨ, ਸਾਡੇ ਨੌਜਵਾਨ ਵਲੰਟੀਅਰ ਜਾਂਦੇ ਹਨ।
ਰਾਹਤ ਸਮੱਗਰੀ ਲੈ ਕੇ ਜਾਂਦੇ ਹਨ, ਕੱਪੜਾ ਲੀੜਾ ਲੈ ਕੇ ਜਾਂਦੇ ਹਨ, ਰਾਸ਼ਨ ਲੈ ਕੇ ਜਾਂਦੇ ਹਨ, ਉਹਨਾਂ ਨੂੰ ਜੋ ਬਣਦੀ ਸਹਾਇਤਾ ਉਹ ਅਸੀਂ ਪ੍ਰਦਾਨ ਕਰਦੇ ਹਾਂ। ਔਰ ਇਸ ਤਰ੍ਹਾਂ ਜਦੋਂ ਵੀ ਕਿਤੇ ਕਿਸੇ ਵੀ ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਇਸ ਤਰ੍ਹਾਂ ਦੀ ਕੋਈ ਕਹਿ ਲਓ ਕਿ ਆਪਦਾ ਆ ਜਾਂਦੀ ਹੈ, ਸਾਡੀ ਸਾਂਝੀ ਆ। ਹੁਣ ਕਰੋਨਾ ਦਾ ਆਇਆ ਜੀ, ਅਸੀਂ ਕਿੰਨੇ ਪਰੇਸ਼ਾਨ ਹੋਏ, ਕਿੰਨੇ ਗਰੀਬ ਪਰਿਵਾਰ ਜਿਹੜੇ ਬਾਹਰ ਨਹੀਂ ਨਿਕਲ ਸਕਦੇ ਸੀ, ਅਸੀਂ ਉਹਨਾਂ ਤੱਕ ਵੀ ਗੱਡੀਆਂ ਦੀਆਂ ਗੱਡੀਆਂ ਭਰ ਕੇ ਅਨਾਜ, ਕਣਕ, ਦਾਲਾਂ, ਚੀਨੀ, ਇਹ ਸਾਰਾ ਕੁਝ ਅਸੀਂ ਭੇਜਿਆ ਉਹਨਾਂ ਨੂੰ, ਕੱਪੜਾ ਲੀੜਾ ਵੀ ਭੇਜਿਆ ਨਾ, ਉਹਨਾਂ ਨੂੰ ਜਾਗਰਤ ਵੀ ਕੀਤਾ ਵੀ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਆਪ ਦਾ ਖਿਆਲ ਰੱਖੋ ਤੁਸੀਂ, ਹੈ ਨਾ, ਬਾਕੀ ਮਾਲਕ ਅੱਗੇ ਅਰਦਾਸ ਕਰੋ। ਉਹ ਸਮਾਂ ਅਸੀਂ ਉਹ ਲੰਘਾ ਲਿਆ, ਉਹ ਹੰਢਾ ਲਿਆ ਸਮਾਂ। ਸੋ ਇਸ ਤਰ੍ਹਾਂ ਹੈ ਜੋ ਬੱਚਿਆਂ ਦੇ ਲਈ ਸਾਡਾ ਪ੍ਰੋਗਰਾਮ ਹੈ, ਉਹ ਹੈ ਮੰਥਨ ਪ੍ਰੋਜੈਕਟ। ਮੰਥਨ ਪ੍ਰੋਜੈਕਟ ਦੇ ਅੰਦਰ ਇਹ ਵਿਸ਼ੇਸ਼ਤਾ ਇਸ ਗੱਲ ਦੀ ਹੈ ਕਿ ਮੰਥਨ ਪ੍ਰੋਜੈਕਟ ਜੋ ਸਾਡਾ ਹੋਲਿਸਟਿਕ ਐਜੂਕੇਸ਼ਨ ਪ੍ਰੋਗਰਾਮ ਹੈ, ਅੰਡਰ ਪ੍ਰਿਵਿਲੇਜਡ ਜਿਹੜੇ ਹੈਗੇ ਆ, ਗਰੀਬੀ ਰੇਖਾ ਤੋਂ ਥੱਲੇ ਆ, ਜਿਨ੍ਹਾਂ ਦੇ ਮਾਪੇ ਇੰਨੀ ਕਮਾਈ ਨਹੀਂ ਕਰਦੇ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਤਾਲੀਮ ਜਾਂ ਚੰਗੀ ਵਿੱਦਿਆ ਪ੍ਰਦਾਨ ਕਰ ਸਕਣ, ਉਹਨਾਂ ਨੂੰ ਅਸੀਂ ਜਾ ਜਾ ਕੇ ਝੁੱਗੀ ਝੋਪੜੀ ਸਲਮ ਦੇ ਵਿੱਚ ਜਾ ਕੇ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਹਾਂ, ਉਹਨਾਂ ਦੇ ਮਾਪੇ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਆਪਣੇ ਬੇਟੇ ਨੂੰ, ਆਪਣੀ ਬੇਟੀ ਨੂੰ ਤੁਸੀਂ ਅੱਜ ਪੜ੍ਹਾਓਗੇ ਤਾਂ ਕੱਲ੍ਹ ਨੂੰ ਇਹਨਾਂ ਦਾ ਭਵਿੱਖ ਸੰਵਰੇਗਾ। ਤਾਂ ਸਾਡੇ ਮੰਥਨ ਇਹ ਜੋ ਚੇਨ ਆਫ ਸਕੂਲਸ ਹੈਗੀ ਆ, ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਅਨੇਕਾਂ ਹੀ ਸਕੂਲ ਸਾਡੇ ਹਨ, ਉਹਦੇ ਵਿੱਚ ਉਹਨਾਂ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਅਸੀਂ ਮੁਫਤ ਸਿੱਖਿਆ, ਨਾ ਕੇਵਲ ਸਿੱਖਿਆ, ਮੈਂ ਕਹਾਂਗਾ ਨੈਤਿਕ ਸਿੱਖਿਆ, ਮੋਰਲ ਵੈਲਿਊਜ਼ ਵੀ ਅਸੀਂ ਦਿੰਦੇ ਹਾਂ ਉਹਨਾਂ ਨੂੰ, ਯੋਗਾ, ਪ੍ਰਾਣਾਯਾਮ, ਫਿਜ਼ੀਕਲ ਐਕਟੀਵਿਟੀਜ਼, ਰੈਗੂਲਰ ਉਹਨਾਂ ਦਾ ਮੈਡੀਕਲ ਚੈੱਕਅਪ ਉਹ ਵੀ ਅਸੀਂ ਕਰਵਾ ਰਹੇ ਹਾਂ। ਇਸ ਤਰ੍ਹਾਂ ਦੇ ਸਾਡੇ ਪ੍ਰਕਲਪ ਚੱਲ ਰਹੇ ਹਨ। ਵੇਕ ਪ੍ਰਕਲਪ ਹੈ ਵਰਕਸ਼ਾਪ ਟੂ ਅਵੇਕਨ ਯੂਥ। ਨੌਜਵਾਨਾਂ ਨੂੰ ਸਕੂਲ ਕਾਲਜਸ ਦੇ ਵਿੱਚ ਜਾਂ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਜਾ ਕੇ ਅਸੀਂ ਲੈਕਚਰਸ ਕਰਦੇ ਹਾਂ, ਉਹਨਾਂ ਦੇ ਲਈ ਵਰਕਸ਼ਾਪਸ ਕਰਦੇ ਹਾਂ ਤਾਂ ਕਿ ਬੱਚਿਆਂ ਨੂੰ ਨੈਤਿਕ ਸਿੱਖਿਆ ਦਿੱਤੀ ਜਾ ਸਕੇ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨ, ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਉਹ ਬਣੇ ਹੋਏ ਹਨ ਤਾਂ ਹੋਰ ਮਜ਼ਬੂਤ ਹੋਵੇ ਦੇਸ਼ ਦੀ ਰੀੜ੍ਹ ਦੀ ਹੱਡੀ। ਇਸੇ ਪ੍ਰਕਾਰ ਨੌਜਵਾਨਾਂ ਦੇ ਲਈ ਇਹ ਪ੍ਰਕਲਪ ਚੱਲ ਰਿਹਾ ਹੈ। ਔਰ ਜਿੰਨੇ ਵੀ ਸਾਡੇ ਅਦਾਰੇ ਹਨ, ਕਾਰਪੋਰੇਟ ਸੈਕਟਰਸ ਹਨ, ਉੱਥੇ ਅਸੀਂ ਪੀਸ ਵਰਕਸ਼ਾਪ ਕਰਦੇ ਹਾਂ, personal enhancement to achieve corporate excellence. ਸੋ ਇਹ ਲਗਭਗ 9-10 ਜੋ ਸਾਡੇ ਪ੍ਰਕਲਪ ਹਨ, ਇਹ ਚੱਲ ਰਹੇ ਹਨ। ਖੇਤੀਬਾੜੀ ਹੈ, ਗਊਸ਼ਾਲਾ ਹੈ, ਬੱਚਿਆਂ ਲਈ ਹੈ, ਤਿਹਾੜ ਜੇਲ੍ਹ ਦੇ ਵਿੱਚ ਹੈ, ਸਿਹਤ ਦੇ ਲਈ ਹੈ, ਨਾਰੀ ਸ਼ਕਤੀ ਦੇ ਲਈ ਹੈ। ਕੋਈ ਵੀ ਐਸਾ ਕੋਨਾ ਨਹੀਂ ਹੈ ਜਿਹਨੂੰ ਅਸੀਂ ਟੱਚ ਨਾ ਕੀਤਾ ਹੋਵੇ। ਹਰ ਇੱਕ ਦੇ ਲਈ ਅਸੀਂ ਕਹਿ ਨਹੀਂ ਸਕਦੇ ਕਿ ਸਾਨੂੰ ਕੋਈ ਐਸੀ ਸੰਸਥਾ ਨੇ ਸਿੱਖਿਆ ਨਹੀਂ ਦਿੱਤੀ ਜੋ ਰਹਿ ਗਈ ਹੋਵੇ। ਹਰ ਇੱਕ ਤਰੀਕੇ ਦੇ ਨਾਲ ਅਸੀਂ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਸਮਝਾਉਂਦੇ ਹਾਂ। ਬੱਚਿਆਂ ਦੇ ਲਈ ਵਰਕਸ਼ਾਪ ਲਗਾਈ ਜਾਂਦੀ ਹੈ, ਸਮਰ ਕੈਂਪ ਗਰਮੀਆਂ ਦੇ ਵਿੱਚ ਅਸੀਂ ਲਗਾਉਂਦੇ ਹਾਂ ਔਰ ਉਹਨਾਂ ਨੂੰ ਬਹੁਤ ਅੱਛੀ ਫਿਜ਼ੀਕਲ ਐਕਟੀਵਿਟੀਜ਼ ਵੀ ਕਰਾਉਂਦੇ ਹਾਂ, ਪੇਰੈਂਟਸ ਨੂੰ ਗਾਈਡ ਵੀ ਕਰਦੇ ਹਾਂ। ਪੇਰੈਂਟਸ ਸੈਸ਼ਨ ਜੋ ਹੈ ਉਹ ਅਲੱਗ ਤੋਂ ਹੁੰਦਾ ਹੈ, ਯੂਥ ਵਰਕਸ਼ਾਪਸ ਅਲੱਗ ਤੋਂ ਹੁੰਦੀਆਂ ਹਨ। ਔਰ ਫਿਜ਼ੀਕਲ ਐਕਟੀਵਿਟੀ ਤਾਂ ਸੰਸਥਾਨ ਦਾ ਨਿਯਮ ਹੈ ਜੀ, ਸਵੇਰੇ 3, 3:30 ਵਜੇ ਸਾਡੇ ਸ਼ੰਖ ਵੱਜ ਜਾਂਦਾ, ਸਾਰੇ ਉੱਠਦੇ ਹਨ, ਧਿਆਨ ਸਾਧਨਾ ਕਰਦੇ ਹਨ ਲਗਭਗ 2 ਘੰਟੇ। ਉਸ ਤੋਂ ਬਾਅਦ ਯੋਗਾ, ਪ੍ਰਾਣਾਯਾਮ, ਫਿਰ ਇਸ਼ਨਾਨ ਕਰਕੇ ਲੰਗਰ ਪ੍ਰਸ਼ਾਦਾ ਛਕ ਕੇ ਸਾਰੇ ਆਪਣੇ ਆਪਣੀਆਂ ਸੇਵਾਵਾਂ ਦੇ ਵਿੱਚ ਡਟ ਜਾਂਦੇ ਹਨ। ਉਸ ਸੰਸਥਾਨ ਦਾ ਸਾਡਾ ਇਹ ਰੂਟੀਨ ਹੈ ਸਮਾਜਿਕ ਤੌਰ ਤੇ, ਅਧਿਆਤਮਿਕ ਤੌਰ ਤੇ। ਔਰ ਸਾਡੀ ਜੋ ਵਿਰਾਸਤ ਹੈ, ਕਲਚਰਲ ਜੋ ਹੈ, ਉਸ ਨੂੰ ਵੀ ਬਚਾਉਣ ਦੇ ਲਈ ਅਸੀਂ ਕਰ ਰਹੇ ਹਾਂ। ਅਸੀਂ ਜੋ ਲੱਚਰ ਗੀਤ ਹਨ, ਸੰਗੀਤ ਹੈ, ਉਹਦੇ ਵਿੱਚ ਜ਼ਹਿਰ ਘੋਲ ਦਿੱਤਾ ਗਿਆ ਹੈ, ਅਸੀਂ ਉਸ ਨੂੰ ਵੀ ਖਤਮ ਕਰਨ ਦੇ ਲਈ ਪ੍ਰਯਾਸ ਕਰ ਰਹੇ ਹਾਂ। ਨੁੱਕੜ ਨਾਟਕ ਕਰਦੇ ਹਾਂ, ਰੈਲੀਆਂ ਕਰਦੇ ਹਾਂ ਕਿ ਇਹ ਜੋ ਸੰਗੀਤ ਹੈ, ਇਹ ਸਾਡੇ ਗੁਰੂ ਸਾਹਿਬਾਨਾਂ ਨੇ ਰਾਗਾਂ 'ਚ ਬਾਣੀ ਗਾਈ, ਉਹ ਰਾਗ ਹੈ, ਉਹ ਰਾਗ ਸਾਨੂੰ ਸੰਤੁਸ਼ਟੀ ਦਿੰਦਾ ਹੈ, ਸਕੂਨ ਦਿੰਦਾ ਹੈ, ਲੇਕਿਨ ਉਹਦੇ ਵਿੱਚ ਅਸੀਂ ਗੰਦੇ ਗਾਣੇ, ਗੰਦੇ ਸ਼ਬਦ ਪਰੋ ਦਿੱਤੇ ਤਾਂ ਉਹ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਪਰਿਵਾਰਾਂ ਦੇ ਵਿੱਚ ਉਹ ਮਤਲਬ ਸਾਡੀ ਮਾਨਸਿਕਤਾ ਗੰਧਲੀ ਹੁੰਦੀ ਜਾ ਰਹੀ ਹੈ। ਇਸ ਲਈ ਅਸੀਂ ਉਸ ਸੰਗੀਤ ਨੂੰ ਵੀ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰਬਾਣੀ ਦਾ ਗਾਇਨ, ਭਜਨ ਦਾ ਗਾਇਨ, ਕੀਰਤਨ ਦਾ ਗਾਇਨ, ਸ਼ਲੋਕਾਂ ਦਾ ਉਚਾਰਨ, ਰੁਦਰੀ ਪਾਠ, ਹਰ ਇੱਕ ਤਰੀਕੇ ਦੇ ਨਾਲ, ਤਾਂ ਕਿ ਇਹ ਸਾਡਾ ਵਾਤਾਵਰਨ ਸ਼ੁੱਧ ਹੋਵੇ। ਇਹ ਸਾਡੀ ਵਿਰਾਸਤ, ਸਾਡੀ ਸੰਸਕ੍ਰਿਤੀ, ਸਾਡਾ ਪਹਿਰਾਵਾ, ਉਸ ਨੂੰ ਵੀ ਅਸੀਂ ਸੰਭਾਲ ਰਹੇ ਹਾਂ। ਸੋ ਮੈਂ ਚੰਦ ਸ਼ਬਦਾਂ ਦੇ ਵਿੱਚ ਆਪਣਾ ਇੱਕ ਬਹੁਤ ਵਿਸਥਾਰ ਦੇ ਨਾਲ ਜੋ ਸਾਡੀ ਗਤੀਵਿਧੀਆਂ ਹੈ, ਉਹਨੂੰ ਸਮੇਟਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹਾਂ ਵੀ ਤੁਸੀਂ ਇਸ ਚੀਜ਼ ਨੂੰ ਸਮਝ ਪਾਏ ਹੋਵੋਗੇ।
ਨਹੀਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਵਾਮੀ ਜੀ, ਜਿਨ੍ਹਾਂ ਨੇ ਸਾਨੂੰ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਸ਼੍ਰੀ ਆਸ਼ੂਤੋਸ਼ ਜੀ ਮਹਾਰਾਜ ਜੀ ਦੇ ਇਤਿਹਾਸ ਬਾਰੇ ਦੱਸਿਆ, ਨਾਲ ਦੀ ਨਾਲ ਅਧਿਆਤਮ ਦੀ ਵੀ ਗੱਲ ਕੀਤੀ ਆ, ਕਿਸ ਤਰ੍ਹਾਂ ਇੱਕ ਵਿਅਕਤੀ ਨੂੰ ਕਿਸ ਤਰ੍ਹਾਂ ਉਸ ਪਰਮਾਤਮਾ ਤੱਕ ਨਿਰਾਕਾਰ ਜਿਹੜਾ ਉਹ ਤੱਕ ਪਹੁੰਚਣਾ, ਕਿਸ ਤਰ੍ਹਾਂ ਬੰਦਗੀ ਕਰਨੀ ਹੈ, ਤੇ ਨਾਲ ਦੀ ਨਾਲ ਇਸ ਸੰਸਥਾਨ ਵੱਲੋਂ ਸਮਾਜ ਦੇ ਹਰ ਵਰਗ ਲਈ ਜਿਹੜਾ ਕਿਸ ਤਰ੍ਹਾਂ ਦੇ ਪ੍ਰੋਜੈਕਟ ਚਲਾਏ ਜਾਂਦੇ ਆ, ਚਾਹੇ ਉਹ ਜੈਵਿਕ ਖੇਤੀ ਹੋਵੇ, ਚਾਹੇ ਉਹ ਸੰਗੀਤ ਦੀ ਸ਼ੁੱਧਤਾ ਹੋਵੇ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਲਈ ਹੋਵੇ, ਚਾਹੇ ਉਹ ਬਲਾਈਂਡ ਬੱਚਿਆਂ ਲਈ, ਚਾਹੇ ਹੈਂਡੀਕੈਪਡ ਬੱਚੇ, ਮਤਲਬ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਵੱਲੋਂ ਦਿੱਤੀ ਹੈ, ਜਿਹੜਾ ਬਹੁਤ ਵਿਸਤਾਰ ਦੇ ਨਾਲ ਦੱਸਿਆ। ਤੇ ਸਾਡੇ ਨਾਲ ਸਵਾਮੀ ਗਿਰਧਰਾਨੰਦ ਜੀ ਜਿਹੜੇ ਇੱਥੇ ਬੈਠੇ ਨੇ, ਮੇਨ ਨੇ, ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇਹਨਾਂ ਸਵਾਮੀ ਜੀ ਦੇ ਨਾਲ ਗੱਲ ਕੀਤੀ ਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਨੂਰਮਹਿਲ ਜਿਹੜਾ ਖੇਤਰੀ ਇੱਥੇ ਆਫਿਸ ਹੈ, ਇੱਥੇ ਆਉਣਾ ਚਾਹੁੰਦੇ ਆ, ਪਰ ਕਿਸੇ ਕਾਰਨ ਜਾਣਕਾਰੀ ਤੋਂ ਅਧੂਰੇ ਹੋਣ ਨਹੀਂ ਆ ਸਕੇ, ਉਹ ਵੀ ਇਹ ਜ਼ਰੂਰ ਆਉਣ। ਔਰ ਜੇ ਕਿਸੇ ਦਾ ਫਿਜ਼ੀਕਲੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਉਹ ਵੀ ਇੱਥੇ ਸਮਾਧਾਨ ਹੁੰਦਾ ਹੈ, ਕਿਉਂਕਿ ਇੱਥੇ ਜੋਧਪੁਰ ਤੋਂ ਜਾਂ ਵੱਖ-ਵੱਖ ਥਾਵਾਂ ਤੋਂ ਵੈਦ ਜਿਹੜੇ ਪਲਸ ਦੇਖ ਕੇ, ਨਾੜੀ ਦੇਖ ਕੇ ਬੰਦੇ ਦਾ ਰੋਗ ਦੱਸਦੇ, ਕਿਸੇ ਵੀ ਪੀੜਤ ਵਿਅਕਤੀ ਦਾ ਰੋਗ ਦੱਸਦੇ, ਉਹਦਾ ਸਮਾਧਾਨ ਵੀ ਕਰਦੇ। ਔਰ ਸਭ ਤੋਂ ਵੱਡੀ ਗੱਲ, ਇੱਥੇ ਆਯੁਰਵੈਦ ਦੇ ਨਾਲ ਜਿਹੜਾ ਟ੍ਰੀਟਮੈਂਟ ਕੀਤਾ ਜਾਂਦਾ, ਔਰ ਨਾਲ ਹੀ ਇਹਨਾਂ ਦੂਜੀਆਂ ਪੈਥੀਆਂ ਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਨਹੀਂ ਨਿੰਦਿਆ ਜਾਂਦਾ ਜਾਂ ਕਿਹਾ ਜਾਂਦਾ ਕਿ ਉਹ ਪੈਥੀ, ਉਹ ਵੀ ਪੈਥੀ ਆਪਣੀ ਬਰਕਰਾਰ, ਪਰ ਆਯੁਰਵੈਦ ਦੇ ਨਾਲ ਆਪਣੀ ਫਿਜ਼ੀਕਲ ਸਿਹਤ ਨੂੰ ਵਧੀਆ ਤੰਦਰੁਸਤੀ ਰੱਖਣ ਲਈ ਉਹ ਵੀ ਇੱਥੋਂ ਹਰ ਤਰ੍ਹਾਂ ਦਾ ਪ੍ਰੋਡਕਟ, ਹਰ ਤਰ੍ਹਾਂ ਦੀ ਦਵਾਈ ਮਿਲਦੀ ਆ, ਉਹ ਵੀ ਇੱਥੇ ਅਪਰੋਚ ਕਰ ਸਕਦੇ ਆ। ਚਾਹੇ ਉਹ ਕਿਸੇ ਵੀ ਤਰ੍ਹਾਂ ਦਾ, ਜਿੱਥੇ ਤੱਕ ਇਹ ਸਾਡੀ ਗੱਲਬਾਤ ਜਾਊਗੀ, ਕਿਸੇ ਵੀ ਤਰ੍ਹਾਂ ਦਾ ਮਰੀਜ਼ ਹੋਵੇ, ਉਹ ਵੀ ਇੱਥੇ ਆ ਕੇ ਆਪਣੀ ਦਵਾਈ ਲੈ ਸਕਦਾ। ਜਾਗ੍ਰਿਤੀ ਸੰਸਥਾਨ ਜਿਹੜਾ ਹੈ ਇੱਥੇ ਨੂਰਮਹਿਲ ਦੇ ਵਿੱਚ ਖੇਤਰੀ ਦਫ਼ਤਰ ਹੈ, ਜਿਵੇਂ ਸਾਈਂ ਇੱਥੇ ਸਵਾਮੀ ਜੀ ਨੇ ਦੱਸਿਆ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜਾ ਇਹ ਜਾਣਕਾਰੀ ਜ਼ਰੂਰ ਲੋਕਾਂ ਤੱਕ ਪਹੁੰਚਾਈ ਜਾਵੇ। ਦਿਵਿਆ ਜਯੋਤੀ ਜਾਗ੍ਰਿਤੀ ਸੰਸਥਾਨ ਨੂਰਮਹਿਲ ਤੋਂ ਦਲਜੀਤ ਅਜਨੂਹਾ, ਦਾ ਭਾਰਤ।